ਜ਼ਿਆਦਾ ਤਕਲੀਫ ਹੋਈ ਹੈ ਅਤੇ ਐਤਵਾਰ ਨੂੰ ਮੇਰਾ ਛੇ ਵਜੇ ਐਮਰਜੈਂਸੀ ਵਾਲਿਆਂ ਨੇ ਅਲਟਰਾਸਾਊਂਡ ਕਰਾਇਆ। ਉਹਨਾਂ ਨੇ ਮੈਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਾਇਆ ਅਤੇ।
ਤੇ ਕੀ ਕਿਹਾ ਵੀ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ, ਜਿਨ੍ਹਾਂ ਨੇ ਜਲੀਲ ਕਰਕੇ ਮੋੜਿਆ ਜੀ।
ਇਹ ਧਿਆਨ ਦਿਓ ਜੀ, ਅਤੇ ਫਾਦਰ ਸਾਹਿਬ ਬਹੁਤ ਦੁਖੀ ਹੈ ਅਤੇ ਪਲੀਜ਼ ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਜੀ, ਰਿਕੁਐਸਟ ਹੈ ਤੁਹਾਨੂੰ। ਇਹ ਸਾਡੀ ਫੁਲਵਾੜੀ ਹੈ ਜੀ। ਦੇਖੋ ਅੱਜ ਫੁੱਲ ਲੱਗੇ ਆ, ਚਾਰ ਫੁੱਲ ਲੱਗੇ ਆ ਦੇਖੋ। ਤੁਹਾਨੂੰ ਇੱਕ ਬਹੁਤ ਵਧੀਆ ਟੌਪ ਦੀ, ਜਿਹੜੀ ਪੁਰਾਣੇ ਜ਼ਮਾਨੇ 'ਚ ਹੁੰਦੀ ਸੀ ਉਵੇਂ ਦੀ ਬਣਾਈ ਹੋਈ ਬਿਲਡਿੰਗ ਹੋਟਲ ਹੈ। ਤੇਲ ਪਵਾ ਰਹੇ ਹਾਂ ਜੀ ਗੱਡੀ 'ਚ, ਫਿਰ ਉਦੋਂ ਬਾਅਦ ਆਹ ਦੇਖੋ ਜੀ ਗੱਡੀ ਬਹੁਤ ਹੀ ਵਧੀਆ ਹੈ। ਇਹ ਮੈਨੂੰ ਲੱਗਦਾ ਵਿਆਹ ਸ਼ਾਦੀਆਂ ਵਾਸਤੇ ਲਿਜਾਂਦੇ ਹੋਣੇ ਆ। ਦੇਖੋ ਜੀ, ਅਸੀਂ ਗੱਡੀਆਂ ਦੇਖ ਰਹੇ ਸੀਗੇ ਅਤੇ ਜਿਹੜੀ ਆ ਰੈੱਡ ਵਾਲੀ ਗੱਡੀ ਹੈ ਇਹਦਾ। ਅੱਜ ਅਸੀਂ ਗੱਦੇ ਸੁੱਕਣੇ ਪਾਏ ਸੀ ਕਿਉਂਕਿ ਤੁਹਾਨੂੰ ਪਤਾ ਧੁੱਪ 'ਚ ਇਹ ਇੱਕ ਵਾਰ ਧੁੱਪ ਲਵਾਉਣੀ ਚਾਹੀਦੀ ਹੈ। ਇਹ ਸਾਡੀ ਫੁਲਵਾੜੀ ਹੈ ਜੀ। ਦੇਖੋ ਅੱਜ ਫੁੱਲ ਲੱਗੇ ਆ, ਚਾਰ ਫੁੱਲ ਲੱਗੇ ਆ ਦੇਖੋ। ਬਹੁਤ ਸੋਹਣਾ ਬਣਾਇਆ ਹੋਇਆ ਹੈ। ਬਣਾਇਆ ਡੈਡੀ ਨੇ ਹੈ, ਪਰ ਹੁਣ ਬਿਮਾਰ ਨੇ, ਥੋੜ੍ਹਾ ਮੀਂਹ ਪਾਈ ਜਾਂਦਾ ਪੈਂਦਾ ਤਾਂ ਉਦੋਂ ਪੈ ਜਾਂਦਾ ਬੂਟਿਆਂ ਨੂੰ, ਬਾਕੀ ਅਸੀਂ ਪਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਅਸੀਂ ਨਾ ਤੁਹਾਨੂੰ ਦੱਸਿਆ ਸੀਗਾ ਵੀ ਹੋਸਪਿਟਲ ਗਏ ਸੀ ਰਜਿੰਦਰਾ, ਜਿਹੜਾ ਗੁਰੂ ਨਾਨਕ ਦੇਵ ਹਾਲ ਬਣਿਆ ਹੋਇਆ ਬਿਲਡਿੰਗ, ਉੱਥੇ ਯੂਰੋਲੋਜਿਸਟ ਡਾਕਟਰ ਹੈ। ਉਹਨਾਂ ਦੇ ਅੱਗੇ ਜਿਹੜੇ ਪਰਚੀਆਂ ਫੜਦਾ ਉਹ ਕਹਿੰਦਾ ਅਸੀਂ ਗਿਆਰਾਂ ਵਜੇ ਤੋਂ ਬਾਅਦ ਅਸੀਂ ਪਰਚੀ ਨਹੀਂ ਫੜਦੇ। ਡੈਡੀ ਮਤਲਬ ਬਹੁਤ ਪੇਨ ਹੋ ਰਿਹਾ ਸੀ ਇਹਨਾਂ ਨੂੰ, ਫਿਰ ਵੀ ਉਹ ਕਹਿੰਦਾ ਅਸੀਂ ਅੱਜ ਨਹੀਂ ਇਲਾਜ ਕਰ ਸਕਦੇ, ਮਤਲਬ ਪਰਚੀ ਅਲਾਊਡ ਹੀ ਨਹੀਂ ਗਿਆਰਾਂ ਵਜੇ ਤੋਂ ਬਾਅਦ। ਅਤੇ ਫਿਰ ਕਹਿੰਦਾ ਵੀਰਵਾਰ ਨੂੰ ਆਇਓ। ਅਤੇ ਹੁਣ ਮੈਂ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਐਵੇਂ ਦਾ ਨਾ ਹੋਵੇ ਵੀ ਮਰੀਜ਼ ਉੱਥੇ ਬਹੁਤ ਤੰਗ ਹੁੰਦੇ ਹੈ ਅਤੇ ਬਹੁਤ ਔਖੇ ਹੁੰਦੇ, ਦੂਰੋਂ ਦੂਰੋਂ ਆਉਂਦੇ ਹੈ, ਉਹਨਾਂ ਨੂੰ ਨਹੀਂ ਪਤਾ ਹੁੰਦਾ ਟਾਈਮ ਦਾ। ਅਤੇ ਇੱਕ ਮੈਂ ਡਾਕਟਰ ਬਲਵੀਰ ਸਿੰਘ ਜੀ ਨੂੰ, ਸਿਹਤ ਮੰਤਰੀ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਵੱਲ ਧਿਆਨ ਦਿਓ ਪਲੀਜ਼, ਵੀ ਇੱਦਾਂ ਦਾ ਮਾਹੌਲ ਨਾ ਹੋਵੇ, ਕਿਉਂਕਿ ਉੱਥੇ ਬਹੁਤ ਦੁਖੀ ਦੂਰੋਂ ਦੂਰੋਂ ਆਉਂਦੇ ਆ, ਉਹਨਾਂ ਨੂੰ ਟਾਈਮਿੰਗ ਦਾ ਨਹੀਂ ਪਤਾ ਹੁੰਦਾ ਅਤੇ ਡਾਕਟਰ ਦੇ ਮੂਹਰੇ ਜਿਹੜਾ ਪਰਚੀ ਫੜਦਾ ਅੰਦਰ ਦਿੰਦਾ, ਉਹ ਕਹਿੰਦਾ ਵੀ ਮੈਂ ਨਹੀਂ ਫੜ ਸਕਦਾ ਗਿਆਰਾਂ ਵਜੇ ਤੋਂ ਬਾਅਦ, ਲੇਟ ਹੋ ਗਏ। ਦੂਰ ਤੋਂ ਆਉਂਦੇ ਆ ਲੋਕ। ਉਹ ਮੈਂ ਕੱਲ੍ਹ ਗਏ ਅਸੀਂ ਅਤੇ ਬੁਰਾ ਹਾਲ ਸੀ ਉੱਥੇ ਲੋਕਾਂ ਦਾ, ਤੜਫ ਤੜਫ ਕੇ ਵਾਪਸ ਵਾਪਸ ਗਏ ਵਿਚਾਰੇ। ਪਰਸੋਂ ਦਾ ਵੀਰਵਾਰ ਦਾ ਟਾਈਮ ਦੇ ਦਿੰਦੇ ਆ, ਕਹਿੰਦੇ ਵੀਰਵਾਰ ਨੂੰ ਆਓ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਚੈਨਲ ਦੇਖਦੇ ਰਹੋ, ਲਾਈਕ ਸ਼ੇਅਰ ਕਰਦੇ ਰਹੋ। ਮੈਂ ਦਿਖਾਉਂਦਾ ਆਪਣੇ ਡੈਡੀ ਡੈਡੀ ਨੂੰ।
ਆਹ ਦੇਖੋ ਇਹਨਾਂ ਦੇ ਨਲਕੀ ਲੱਗੀ ਹੈ ਅਤੇ ਕੱਲ੍ਹ ਬੁਰਾ ਹਾਲ ਸੀਗਾ, ਫਿਰ ਵੀ ਉਹ ਕਹਿੰਦੇ ਅੱਜ ਨਹੀਂ ਅਸੀਂ, ਅੱਜ ਤਾਂ ਪਰਚੀਆਂ ਫੜਨ ਵਾਲਾ ਕਹਿੰਦਾ ਕਹਿੰਦਾ ਅੱਜ ਟਾਈਮ ਲੰਘ ਗਿਆ, ਗਿਆਰਾਂ ਵਜੇ ਤੋਂ ਬਾਅਦ ਨਹੀਂ ਅਸੀਂ ਫੜਦੇ। ਪਰ ਇਹ ਗਲਤ ਹੈ, ਦੂਰੋਂ ਦੂਰੋਂ ਜਿਹੜੇ ਲੋਕ ਆਉਂਦੇ ਆ ਉਹ ਬਹੁਤ ਤੜਫ ਰਹੇ ਸੀ ਕੱਲ੍ਹ ਉੱਥੇ। ਡਾਕਟਰ ਬਲਬੀਰ ਸਿੰਘ ਜੀ, ਤੁਸੀਂ ਮਾੜਾ ਜਿਹਾ ਧਿਆਨ ਦਿਓ ਇਸ ਵੱਲ, ਰਜਿੰਦਰਾ ਹਸਪਤਾਲ ਵੱਲ। ਇਹ ਸਰਕਾਰਾਂ ਦਾ ਢੰਗ ਨਹੀਂ ਹੁੰਦਾ, ਦੂਰੋਂ ਦੂਰੋਂ ਆਉਂਦੇ ਆ ਵਿਚਾਰੇ, ਕਿਵੇਂ ਜਾਣਗੇ ਫਿਰ? ਫੇਰ ਆਉਣਗੇ ਦੋ ਦਿਨਾਂ ਬਾਅਦ।
ਮਾੜਾ ਜਿਹਾ ਸਿਹਤ ਮੰਤਰੀ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਰਜਿੰਦਰਾ ਹਸਪਤਾਲ। ਕੋਈ ਵੀ ਜੇ ਕੋਈ ਕਿਸੇ ਨੂੰ ਪੁੱਛਣ ਜਾਂਦੇ ਆ ਤਾਂ ਉਹ ਕਹਿੰਦੇ ਜੇ ਉੱਧਰ ਜਾਓ, ਕਿਸੇ ਨੂੰ ਜਾਓ, ਪਰਚੀ ਕਟਾਓ, ਇਹ ਕਰੋ, ਉਹ ਕਰੋ। ਇਹ ਨਹੀਂ, ਮਾੜਾ ਜਿਹਾ ਫਾਦਰ ਸਾਹਿਬ ਵੀ ਬੋਲਣਾ ਚਾਹੁੰਦੇ ਆ।
ਮੈਨੂੰ ਦਸ ਤਰੀਕ ਨੂੰ ਐਤਵਾਰ ਦੀ ਤਕਲੀਫ ਸੀਗੀ, ਜ਼ਿਆਦਾ ਜ਼ਿਆਦਾ ਤਕਲੀਫ ਹੋਈ ਹੈ ਅਤੇ ਐਤਵਾਰ ਨੂੰ ਮੇਰਾ ਛੇ ਵਜੇ ਐਮਰਜੈਂਸੀ ਵਾਲਿਆਂ ਨੇ ਅਲਟਰਾਸਾਊਂਡ ਕਰਾਇਆ। ਉਹਨਾਂ ਨੇ ਮੈਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਾਇਆ ਅਤੇ ਸੰਭਾਲਿਆ ਅਤੇ ਉਹਨਾਂ ਨੇ ਮੇਰਾ ਟਰੀਟਮੈਂਟ ਵੀ ਕੀਤਾ ਅਲਟਰਾਸਾਊਂਡ ਤੋਂ ਬਾਅਦ, ਅਤੇ ਉਹਨਾਂ ਨੇ ਮੈਨੂੰ ਐਡਵਾਈਜ਼ ਕੀਤਾ ਕਿ ਤੁਸੀਂ ਮੰਗਲਵਾਰ ਨੂੰ ਯੂਰੋਲੋਜਿਸਟ ਵਾਲਿਆਂ ਨੂੰ ਦਿਖਾਇਓ। ਅਤੇ ਜ ਹਾਲਾਂਕਿ ਮੇਰੀ ਐਮਰਜੈਂਸੀ ਦੀ ਪਰਚੀ ਅਤੇ ਯੂਰੋਲੋਜਿਸਟ ਵਾਲਿਆਂ ਨੇ ਮੈਨੂੰ ਦੇਖਿਆ ਹੀ ਨਹੀਂ ਕੱਲ੍ਹ, ਕਹਿੰਦੇ ਤੁਸੀਂ ਤਾਂ ਲੇਟ ਹੋ ਗਏ। ਕਿਸੇ ਦੇ ਵੀ ਉੱਥੇ ਜਿੰਨੇ ਪੇਸ਼ੈਂਟ ਖੜ੍ਹੇ ਸੀ ਉੱਥੇ, ਉਹਨਾਂ ਦੇ ਕਿਸੇ ਦੇ ਵੀ ਥੈਲੀ ਨਹੀਂ ਲੱਗੀ ਸੀ ਬਾਥਰੂਮ ਵਾਲੀ, ਅਤੇ ਮੇਰੇ ਬਾਥਰੂਮ ਵਾਲੀ ਥੈਲੀ ਲੱਗੀ ਵੀ ਸੀ ਅਤੇ ਮੈਨੂੰ ਉਹਨਾਂ ਨੇ ਜਲੀਲ ਕਰਕੇ ਉੱਥੋਂ ਮੋੜਿਆ ਕੱਲ੍ਹ। ਅਤੇ ਇਹਦੇ ਮੈਂ ਡਾਕਟਰ ਬਲਵੀਰ ਸਿੰਘ ਨੂੰ, ਜਿਹੜੇ ਕਿ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੈ, ਅਤੇ ਮੈਂ ਉਹਨਾਂ ਅੱਗੇ ਬੇਨਤੀ ਕਰਦਾ ਕਿ ਜਿਹੜੇ ਬੰਦੇ ਨੇ ਮੈਨੂੰ ਮੋੜਿਆ ਉਹਨੂੰ ਸਸਪੈਂਡ ਕੀਤਾ ਜਾਵੇ।
ਤੇ ਕੀ ਕਿਹਾ ਵੀ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ, ਜਿਨ੍ਹਾਂ ਨੇ ਜਲੀਲ ਕਰਕੇ ਮੋੜਿਆ ਜੀ। ਡਾਕਟਰ ਸਾਹਿਬ ਬਲਬੀਰ ਜੀ, ਸਸਪੈਂਡ ਕਰੋ ਉਹਨਾਂ ਨੂੰ, ਨਹੀਂ ਤਾਂ ਅਸੀਂ ਹੋਰ ਵੀ ਵੀਡੀਓ ਪਾਵਾਂਗੇ ਜੇ ਉਹ ਸਸਪੈਂਡ ਨਾ ਹੋਏ।
ਇਹ ਧਿਆਨ ਦਿਓ ਜੀ। ਅਤੇ ਫਾਦਰ ਸਾਹਿਬ ਬਹੁਤ ਦੁਖੀ ਹੈ ਅਤੇ ਪਲੀਜ਼ ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਜੀ, ਰਿਕੁਐਸਟ ਹੈ ਤੁਹਾਨੂੰ, ਪਲੀਜ਼ ਐਕਸ਼ਨ ਲਓ। ਯੂਰੋਲੋਜਿਸਟ ਡਾਕਟਰ, ਮੈਂ ਨਾਂ ਨਹੀਂ ਲੈ ਸਕਦਾ ਹੁਣ, ਤੁਸੀਂ ਆਪ ਹੀ ਜਾਣਦੇ ਹੋ, ਐਚ 'ਤੇ ਨਾਂ ਉਹਨਾਂ ਦਾ, ਪੂਰਾ ਨਾਮ ਮੈਂ ਨਹੀਂ ਲਊਂਗਾ। ਤੁਸੀਂ ਆਪ ਐਕਸ਼ਨ ਲਓ, ਬਹੁਤ ਲੋਕ ਦੁਖੀ ਹੋ ਹੋ ਕੇ ਜਾ ਰਹੇ ਉੱਥੋਂ। ਤੁਸੀਂ ਤੇ ਜਾਂਦੇ ਹੀ ਨਹੀਂ ਗੇ, ਉਹਨਾਂ ਨੂੰ ਪੁੱਛੇ ਪੁੱਛਦੇ ਨਹੀਂ ਗੇ ਅਤੇ ਉਹ ਵਿਚਾਰੇ ਐਂ ਹਾਲਤ 'ਚ ਲੰਘ ਜਾਂਦੇ ਵਾ ਵਾਪਸ। ਫਿਰ ਦੋ ਦੋ ਦਿਨਾਂ ਬਾਅਦ ਕੌਣ ਆਉਂਦਾ, ਦੁਖੀ ਹੁੰਦਾ ਬੰਦਾ।
ਤੇਲ ਪਵਾ ਰਹੇ ਹਾਂ ਜੀ ਗੱਡੀ 'ਚ, ਫਿਰ ਉਦੋਂ ਬਾਅਦ ਜਾਵਾਂਗੇ ਤੇ ਬਣੇ ਰਹੋ ਬਲੌਗ ਨਾਲ ਤੇ ਦਿਖਾਵਾਂਗੇ ਵਧੀਆ ਵਧੀਆ ਤੁਹਾਨੂੰ ਕੰਟੈਂਟ। ਤੁਹਾਨੂੰ ਇੱਕ ਬਹੁਤ ਵਧੀਆ ਟੌਪ ਦੀ, ਜਿਹੜੀ ਪੁਰਾਣੇ ਜ਼ਮਾਨੇ 'ਚ ਹੁੰਦੀ ਸੀ, ਉਵੇਂ ਦੀ ਬਣਾਈ ਹੋਈ ਬਿਲਡਿੰਗ ਹੋਟਲ ਹੈ, ਯੈਲੋ ਸਟੋਨ ਹੋਟਲ, ਉਹ ਦਿਖਾ ਰਿਹਾ ਤੇ ਤੁਸੀਂ ਦੇਖਿਓ ਜਰਾ। ਆਹ ਦੇਖੋ ਜੀ ਗੱਡੀ ਬਹੁਤ ਹੀ ਵਧੀਆ ਹੈ। ਇਹ ਮੈਨੂੰ ਲੱਗਦਾ ਵਿਆਹ ਸ਼ਾਦੀਆਂ ਵਾਸਤੇ ਲਿਜਾਂਦੇ ਹੋਣੇ ਆ, ਤਿਆਰ ਕੀਤੀ ਵੀ ਹੈ, ਬਹੁਤ ਸੋਹਣੀ ਗੱਡੀ। ਆਹ ਦੇਖੋ, ਇਹ ਤਿਆਰ ਕੀਤੀ ਵੀ ਹੈ ਸਾਰੀ, ਓਪਨ ਵੀ ਹੋ ਜਾਂਦੀ ਹੈ ਤੇ ਦੂਜੋਂ ਵੀ ਹੋ ਜਾਂਦੀ ਹੈ ਇਹ ਗੱਡੀ। ਦੇਖੋ, ਬਹੁਤ ਸੋਹਣੀ ਹੈ ਜੀ। ਦੇਖੋ ਜੀ, ਅਸੀਂ ਗੱਡੀਆਂ ਦੇਖ ਰਹੇ ਸੀਗੇ ਤੇ ਜਿਹੜੀ ਆ ਰੈੱਡ ਵਾਲੀ ਗੱਡੀ ਹੈ, ਇਹਦਾ ਸਿਨੇਮੈਟਿਕ ਸ਼ਾਟ ਹੈ ਜਿਹੜਾ ਉਹ ਲਿਆ। ਬਾਕੀ ਮੈਂ ਤੁਹਾਨੂੰ ਦਿਖਾਉਣਾ, ਆ ਦੇਖੋ, ਆ ਜੈਗਵਾਰ ਹੈ, ਠੀਕ ਹੈ ਜੀ। ਉਹ ਇਹ ਮ ਪਤਾ ਨਹੀਂ ਕਿਹੜੀ ਗੱਡੀ ਹੈ, ਉਹ ਓਡੀ ਗੱਡੀ ਹੈ। ਬਾਕੀ ਆਹ ਦੇਖੀ ਹੈ ਤੁਸੀਂ, ਇੱਕ ਪਿੱਛੇ ਖੜੀ ਹੈ ਗੱਡੀ ਤੇ ਇੱਕ ਪਹਿਲਾਂ ਦਿਖਾਈ ਹੈ, ਠੀਕ ਹੈ ਜੀ। ਰੈੱਡ ਵਾਲੀ ਵਾਲੀ ਗੱਡੀ ਦੇ ਤੁਸੀਂ ਸਿਨੇਮੈਟਿਕ ਸ਼ਾਟ ਦੇਖ ਰਹੇ ਹੋ। ਚਲੋ, ਅੱਜ ਅਸੀਂ ਗੱਦੇ ਸੁੱਕਣੇ ਪਾਏ ਸੀ, ਕਿਉਂਕਿ ਤੁਹਾਨੂੰ ਪਤਾ ਧੁੱਪ 'ਚ ਇਹ ਇੱਕ ਵਾਰ ਧੁੱਪ ਲਵਾਉਣੀ ਚਾਹੀਦੀ ਹੈ। ਗਰਮੀ ਦਾ ਮਹੀਨੇ 'ਚ ਧੁੱਪ ਲਵਾ ਲਿਆ, ਸਿਆਲਾਂ 'ਚ ਇਹ ਸਿੰਮੇ ਜਿਹੇ ਹੋ ਜਾਂਦੇ ਆ। ਅੱਜ ਧੁੱਪ ਲਵਾਤੀ, ਹੁਣ ਇਹਨੂੰ ਅੰਦਰ ਪਾਵਾਂਗੇ। ਬਾਕੀ ਬਲੌਗ ਐਂਡ ਤੱਕ ਦੇਖਿਓ, ਬਹੁਤ ਵਧੀਆ ਬਣਿਆ। ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਿਓ, ਠੀਕ ਹੈ ਜੀ। ਮਿਲਦੇ ਆ ਅਗਲੇ ਬਲੌਗ 'ਚ।